ਰਣਜੀਤ ਸਿੰਘ ਨਿਆਲ, ਸੂਬਾ ਆਗੂ ਬੀਕੇਯੂ ਏਕਤਾ ਆਜ਼ਾਦ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ, ਜਿਹੜਾ ਅੱਜ ਆਪਣਾ ਨਾਭੇ ਪੰਕਜ ਪੱਪੂ ਟਰਾਲੀ ਚੋਰ ਦੇ ਉੱਤੇ ਦੂਜਾ ਪਰਚਾ ਦਰਜ ਕਰਾਉਣਾ ਸੀ, ਉਸ ਮਸਲੇ ਨੂੰ ਲੈ ਕੇ ਜਿਹੜਾ ਅੱਜ ਆਪਣਾ ਧਰਨਾ ਲੱਗਿਆ ਸੀਗਾ ਬਾਈ ਤਰੀਕ ਨੂੰ ਨਾਭਾ ਡੀਐਸਪੀ ਦਫ਼ਤਰ ਅੱਗੇ, ਉਹ ਤੇ ਹੁਣ ਸਵਾ ਸੱਤ ਸੱਤ ਵਜੇ ਜਣੀ ਜਿਹੜੀ ਦੂਜੀ ਮੀਟਿੰਗ ਹੋਈ ਆ, ਉਹਦੇ ਵਿੱਚ ਐਸਪੀ, ਡੀਐਸਪੀ, ਜਿਹੜੀ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਬੈਠੇ ਸੀਗੇ, ਜਿਹੜਿਆਂ ਦੇ ਵਿੱਚੋਂ ਆਪਣੀ ਸੂਬਾ ਕਮੇਟੀ ਤੇ ਕੇਐਮਐਮ ਦੀ ਲੀਡਰਸ਼ਿਪ ਨੇ ਜਾ ਕੇ ਮੀਟਿੰਗ ਦੇ ਵਿੱਚੋਂ ਇਹ ਫੈਸਲਾ ਹੋਇਆ ਕਿ ਜਿਹੜਾ ਮਸਲੇ ਨੂੰ ਲੈ ਕੇ ਬੈਠੇ ਤੇ ਪੰਕਜ ਪੱਪੂ ਦੇ ਪਰਚਾ ਦਰਜ ਹੋਵੇ, ਉਹ ਐਫ ਆਰ ਆਈ ਦਰਜ ਕੁਝ ਘੰਟਿਆਂ ਦੇ ਵਿੱਚ ਹੋ ਜਾਣੀ ਹੈ ਤੇ ਫਿਰ ਉਹਦੀ ਗ੍ਰਿਫਤਾਰੀ ਵਾਲੀ ਅਗਲੀ ਗੱਲਬਾਤ ਹੈ ਜਿਹੜੀ ਉਹ ਪ੍ਰਸ਼ਾਸਨ ਨੇ ਆਪਣੀ ਕਾਰਵਾਈ ਚਲਾਉਣੀ ਹੈ। ਜਿਹੜਾ ਉਹ ਇੱਥੇ ਆਪਾਂ ਨੂੰ ਆ ਕੇ ਹੁਣ ਤੁਸੀਂ ਦੇਖ ਲਿਆ, ਲਾਈਵ ਦੇ ਉੱਤੇ ਪੇਜ ਦੇ ਉੱਤੇ ਵੀਡੀਓ ਪੈ ਗਈਆਂ ਨੇ, ਉਹ ਭਰੋਸਾ ਦਵਾ ਗਿਆ ਕਿ ਉਹਨੂੰ ਗ੍ਰਿਫਤਾਰ ਵੀ ਕਰ ਲਾਂਗੇ ਤੇ ਉਹਦੀ ਐਫ ਆਰ ਆਈ ਦਰਜ ਹੋ ਜਾਣੀ ਹੈ, ਜਿਹੜੀ ਸਵੇਰ ਤੱਕ ਆਪਣੇ ਕੋਲੇ ਪਹੁੰਚ ਜਾਣੀ ਆ। ਸੋ ਮੈਂ ਸਾਰੇ ਆਪਣੇ ਆਗੂਆਂ ਨੂੰ, ਵਰਕਰਾਂ ਨੂੰ, ਆਪਣੀ ਲੀਡਰਸ਼ਿਪ ਨੂੰ, ਕਿਸਾਨ ਮਜ਼ਦੂਰ ਮੋਰਚੇ ਦੇ ਆਗੂਆਂ ਨੂੰ ਤੇ ਜਥੇਬੰਦੀ ਬੀਕੇਯੂ ਆਜ਼ਾਦ ਦੇ ਆਗੂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿਹੜਾ ਇਹ ਧਰਨਾ ਸੀ ਆਪਾਂ ਹੁਣ ਸਮਾਪਤ ਕਰ ਦਿੱਤਾ ਸੱਤ ਵਜੇ। ਸਵੇਰੇ ਕੋਈ ਵੀ ਵੀਰ ਇੱਧਰ ਆਉਣ ਦੀ ਖੇਚਲ ਨਾ ਕਰੇ। ਇਹੀ ਇੱਕ ਤੁਹਾਨੂੰ ਮੈਸੇਜ ਦੇਣਾ ਕਿ ਆਪੋ ਆਪਣੇ ਕੰਮਕਾਰ ਜਥੇਬੰਦੀ ਦੇ ਜਿਹੜਾ ਹੜ੍ਹਾਂ ਵਾਲੇ ਸਬੰਧ ਦੇ ਵਿੱਚ ਆਪਾਂ ਡਿਊਟੀਆਂ ਲਾਈਆਂ, ਉਹਨਾਂ ਦੇ ਉੱਤੇ ਧਿਆਨ ਦਿਓ। ਨਾਭੇ ਵਾਲਾ ਧਰਨਾ ਹੁਣ ਸੱਤ ਵਜੇ ਆਪਾਂ ਨੇ ਸਮਾਪਤ ਕਰ ਦਿੱਤਾ ਹੈ, ਸਵੇਰੇ ਧਰਨਾ ਲੱਗਣਾ ਨਹੀਂ ਹੈਗਾ। ਧੰਨਵਾਦ।